ਪਾਤੜਾਂ ਦੇ ਨਜ਼ਦੀਕੀ ਪਿੰਡ ਸ਼ੇਰਗੜ ਵਿਖੇ ਐਕਸਿਸ ਬੈਂਕ ਵਿੱਚ ਹੋਈ ਚੋਰੀ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇੰਦਰਪਾਲ ਸਿੰਘ ਚੌਹਾਨ ਪੀਪੀਐਸ ਪੁਲਿਸ ਉਪ ਕਪਤਾਨ ਨੇ ਦੱਸਿਆ ਕਿ 27 28 5 25 ਦੀ ਦਰਮਿਆਨੀ ਰਾਤ ਨੂੰ ਸ਼ੇਰਗੜ੍ਹ ਵਿਖੇ ਐਕਸਿਸ ਬੈਂਕ ਦੀ ਬ੍ਰਾਂਚ ਵਿੱਚੋਂ 9,17,000 ਰੁਪਏ ਚੋਰੀ ਕਰਨ ਵਾਲੇ ਕਥਿਤ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਪਾਸਿਓਂ 4 ਲੱਖ ਰੁਪਏ ਦੀ ਰਕਮ ਵੀ ਬਰਾਮਦ ਕਰ ਲਈ ਹੈ। ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਔਰ ਮੁਕੱਦਮੇ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਸ ਵਕਤ ਜਿਹੜੇ ਕਿ ਕਾਬੂ ਕੀਤੇ ਗਏ ਚੋਰ ਗਰੋਹ ਦੇ ਜਿਹੜੇ ਇਹ ਮੈਂਬਰ ਨੇ, ਇਹਨਾਂ ਵੱਲੋਂ ਵੀ ਹੋਰ ਵੀ ਕਈ ਥਾਵਾਂ ਤੇ ਚੋਰੀਆਂ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਇੱਕ ਚੋਰੀ ਦੀਆਂ ਵਾਰਦਾਤਾਂ ਕਰਨ ਵਿੱਚ ਜਿਹੜਾ ਕਿ ਸ਼ਾਮਲ ਸਮਾਨ ਸੀਗਾ, ਉਹ ਵੀ ਇਹਨਾਂ ਨੇ ਬਰਾਮਦ ਕਰ ਲਿਆ ਹੈ। ਪੁਲਿਸ ਵੱਲੋਂ ਬਰਾਮਦ ਕੀਤਾ ਹੋਇਆ ਸਮਾਨ ਜਿਹੜਾ ਇਸ ਵਕਤ ਸਾਹਮਣੇ ਨਜ਼ਰ ਆ ਰਿਹਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਇਹ ਕਟਰ ਔਰ ਹੋਰ ਵੀ ਔਜ਼ਾਰ ਜਿਹੜੇ ਚੋਰੀ ਕਰਨ ਵਾਲੇ ਸਮਾਨ ਵਿੱਚ ਵਰਤੇ ਗਏ ਸਨ, ਉਹ ਵੀ ਇਸ ਵਕਤ ਪੁਲਿਸ ਨੇ ਬਰਾਮਦ ਕਰਕੇ।
ਦੱਸੋ ਆਪਣਾ ਨਾਮ।
ਅਮਿਤ ਕੁਮਾਰ।
ਕੀ ਬੋਲੋ ਮਾੜਾ ਜਿਹਾ।
ਅਮਿਤ ਕੁਮਾਰ।
ਕਿਹੜਾ ਪਿੰਡ ਹੈ?
ਸਫੀਦੋ।
ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਸਾਰੇ ਨੂੰ ਜਿਹੜੀ ਬੈਂਕ ਦੇ ਵਿੱਚ
पीछे से दीवार ਪਾੜ ਕੇ और ਅੰਦਰ ਵੜ ਕੇ ਤਿਜੋਰੀ ਕਾਟ ਲਈ।
ਹਾਂ।
ਕੀ ਰੇਕੀ ਕੀਤੀ ਸੀ, ਕਿੱਦਾਂ ਕੀਤੀ ਗਈ ਇਹ ਡਕੈਤੀ?
ਰੈਕੀ ਕੀਤੀ ਸੀ।
ਪਹਿਲਾਂ ਕਿੱਥੇ ਕਿੱਥੇ ਕੀਤੀ ਹੋਈ ਹੈ?
ਹਰਿਆਣਾ 'ਚ ਕੀਤੀ ਸੀ।
ਪਹਿਲਾਂ?
ਹਾਂ।
ਕਿੰਨੇ ਪੈਸੇ ਚੱਕੇ ਤੇ ਤੂੰ?
ਹਾਂਜੀ।
ਹੈਂ?
ਕਿੰਨੇ ਕਿੰਨੇ ਪੈਸੇ ਚੱਕੇ ਸੀ ਉਸ ਤੋਂ ਪਹਿਲਾਂ?
ਇਹ 9 ਲੱਖ ਰੁਪਇਆ।
9 ਲੱਖ ਰੁਪਏ।
ਹੂੰ।
ਇਸ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਬੈਂਕਾਂ ਦੇ ਵਿੱਚ ਡਾਕਾ ਮਾਰਿਆ?
ਹਰਿਆਣਾ ਦੇ ਵਿੱਚ ਹੋਈ।
ਹਰਿਆਣੇ 'ਚ ਕਿੰਨੀਆਂ ਬੈਂਕਾਂ 'ਚ?
ਹਾਂਜੀ, ਪੰਜ ਛੇ।
ਹੋਰ ਵੀ ਨਾਲ ਤੁਹਾਡੇ ਹੈ ਕੋਈ ਕਿ ਤੁਸੀਂ ਇਕੱਲੇ ਹੀ ਹੋ?
ਨਾ ਪਾਈ ਹੈ ਜੀ।
ਇੱਕ ਪਿੰਡ ਦੇ ਹੋ ਕਿ ਵੱਖ ਵੱਖ ਪਿੰਡ ਦੇ ਹੋ ਤੁਸੀਂ?
ਅਲੱਗ ਅਲੱਗ ਹੈ ਜੀ।
ਕੀ ਅੱਗੇ ਤੋਂ ਕਰੋਗੇ ਇਸ ਤਰ੍ਹਾਂ ਦਾ ਕੰਮ?
ਨਾ ਜੀ, ਅੱਗੇ ਤੋਂ ਨਹੀਂ।
28 ਦੀ ਰਾਤ ਨੂੰ ਇੱਕ ਬੈਂਕ 'ਚ ਪਾਟ ਚੋਰੀ ਹੋਈ ਸੀ। ਜਿਹੜੇ ਕਿ ਤਿੰਨ ਸ਼ਖਸ ਸੀਗੇ, ਉਹਨਾਂ ਨੇ ਬੈਂਕ ਦੇ ਪਿੱਛੇ ਇੱਕ ਪਾੜ ਲਾ ਕੇ ਅੰਦਰੋਂ ਜਿਹੜੇ 9,17,000 ਰੁਪਏ ਚੋਰੀ ਕਰ ਲਿਆ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 96 ਡੇਟਡ 28/5/25 ਅਧੀਨ ਧਾਰਾ 331 4 305 ਥਾਣਾ ਪਾਤੜਾਂ ਜਿਹੜਾ ਅਸੀਂ ਦਰਜ ਰਜਿਸਟਰ ਕਰ ਲਿਆ ਸੀ। ਫਿਰ ਇਹਨਾਂ ਦੀ ਪੜਤਾਲ ਕੀਤੀ। ਪੜਤਾਲ ਤੋਂ ਜਿਹੜੇ ਤਿੰਨ ਦੋਸ਼ੀ ਇਹਦੇ 'ਚ ਸਾਨੂੰ ਕੈਮਰੇ 'ਚ ਮਿਲੇ ਸੀਗੇ, ਜਿਨ੍ਹਾਂ ਨੂੰ ਅਸੀਂ ਤਿੰਨਾਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਇੱਕ ਦਾ ਅਮਿਤ ਕੁਮਾਰ ਟਾਕਨ, ਅਜੇ ਕੁਮਾਰ ਉਰਫ ਚੋਟੀਆ, ਮੱਖਣ ਸਿੰਘ।
ਪੁੱਤਰ ਰਿਬੁਟ ਉਰਫ ਬੂਟਾ। ਇਹ ਤਿੰਨਾਂ ਨੂੰ ਅਸੀਂ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ ਤੋਂ ਅਸੀਂ ਰਿਕਵਰੀ ਕਰਾਈ ਹੈ, ਜਿਹਦੇ 4 ਲੱਖ ਰੁਪਏ ਨਗਦ ਅਸੀਂ ਰਿਕਵਰ ਕਰਾ ਲਿਆ ਅਤੇ CCTV camera, DVR, ਲੋਹੇ ਵੱਢਣ ਵਾਲੀ ਇੱਕ ਮਸ਼ੀਨ ਹੈ ਅਤੇ ਇੱਕ ਲੈਂਟਰ ਤੋੜਨ ਵਾਲੀ ਮਸ਼ੀਨ ਹੈ ਅਤੇ ਇੱਕ ਮੋਟਰਸਾਈਕਲ ਜਿਹਤੇ ਆ ਕੇ ਇਹਨਾਂ ਨੇ ਇਹ ਚੋਰੀ ਕੀਤੀ ਸੀ, ਉਹ ਅਸੀਂ ਰਿਕਵਰ ਕਰਾ ਲਿਆ।
ਸਰ, ਪਹਿਲਾਂ ਜਿਹੜੀਆਂ ਬੈਂਕ ਦੇ ਵਿੱਚ ਉੱਥੇ ਚੋਰੀਆਂ ਹੋਈਆਂ, ਕੋਈ ਇਹਨਾਂ ਦਾ ਹੱਥ ਲੱਗਦਾ ਸੀ ਵਿੱਚ?
ਪੁਰਾਣੀਆਂ ਜਿਹੜੀਆਂ ਉਹ ਤਾਂ ਰਿਕਵਰ ਹੋ ਚੁੱਕੀਆਂ ਨੇ ਜੀ। ਪਹਿਲਾਂ ਜਿਹੜੀਆਂ ਬੈਂਕ 'ਚ ਚੋਰੀਆਂ ਹੋਈਆਂ ਸੀ, ਉਹ ਰਿਕਵਰੀ ਹੋ ਚੁੱਕੀ ਆ ਉਹਨਾਂ ਦੀ।
ਇਹਨਾਂ ਨੇ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ ਜੀ ਸਾਰੀ ਡਿਟੇਲ?
ਕਾਹਤੇ ਆਏ ਸੀ, ਕੀ ਬਰਾਮਦਗੀ ਹੋਈ ਹੈ ਜੀ ਸਾਰੀ?
ਇਹਨਾਂ ਨੇ ਇਸ ਸ਼ੇਰਗੜ੍ਹ ਐਕਸਿਸ ਬੈਂਕ ਹੈ ਜਿਹੜਾ, ਉਹਦੇ ਬੈਕ ਸਾਈਡ 'ਤੇ ਰਾਤ ਨੂੰ ਇਹਨਾਂ ਨੇ ਉਹਦੀ ਕੰਧ ਤੋੜੀ। ਕੰਧ ਤੋੜ ਕੇ ਅੰਦਰ ਅਲਮਾਰੀ ਤੋੜ ਕੇ ਉਹਦੇ ਵਿੱਚੋਂ ਪੈਸੇ ਨੇ ਜਿਹੜੇ ਚੋਰੀ ਕੀਤੇ ਸੀ ਅਤੇ DVR ਵਗੈਰਾ ਉੱਥੋਂ ਚੱਕ ਕੇ ਲੈ ਗਏ ਸੀ।
ਕੀ ਸਮਾਨ ਬਰਾਮਦ ਹੋਈ ਹੋਈ ਹੈ ਇਹਨਾਂ ਦੇ ਮੌਕੇ ਜਿਹੜੀ ਕੰਧ ਤੋੜਨ ਦੇ ਵਾਸਤੇ ਹਥਿਆਰ ਵਗੈਰਾ, ਕੀ ਮੋਟਰਸਾਈਕਲ ਵਗੈਰਾ ਜੀ?
ਇਹਨਾਂ ਕੋਲੋਂ 4 ਲੱਖ ਰੁਪਏ ਨਗਦ, CCTV camera ਦਾ DVR, CPU ਅਤੇ ਇੱਕ ਲੋਹਾ ਵੱਢਣ ਵਾਲੀ ਕਟਰ ਮਸ਼ੀਨ ਹੈ ਜਿਹੜੀ, ਅਤੇ ਇੱਕ ਲੈਂਟਰ ਤੋੜਨ ਵਾਲੀ ਮਸ਼ੀਨ ਹੈ ਅਤੇ ਇੱਕ ਮੋਟਰਸਾਈਕਲ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਇਹਨਾਂ ਦੇ ਦਰਜ ਨੇ ਕਿਸ ਤਰ੍ਹਾਂ ਦੀ ਘਟਨਾ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਰਜਿਸਟਰ ਹੋਏ ਹੋਏ ਨੇ।
ਕਿੱਥੇ ਕਿੱਥੇ ਜੀ? ਪੰਜਾਬ 'ਚ?
ਹਰਿਆਣੇ 'ਚ ਵੀ ਨੇ ਅਤੇ ਪੰਜਾਬ 'ਚ ਵੀ ਨੇ।
ਸਰ, ਇਹ ਜਿਹੜੇ ਚੋਰ ਬਹੁਤ ਸੀ, ਇਹਨਾਂ ਨਾਲ ਕੋਈ ਰੈਕੀ ਕੀਤੀ ਹੋਈ ਜਾਂ ਕੋਈ ਇੱਥੋਂ ਦਾ ਵੀ ਲੱਗਦਾ ਵੀ ਤਾਰ ਜੁੜੇ ਹੋਏ ਸੀ?
ਨਹੀਂ, ਇੱਥੇ ਲੋਕਲ ਕੋਈ ਨਹੀਂ ਸੀਗੇ। ਇਹ ਤਿੰਨੇ ਜਿਹੜੇ ਨੇ ਹਰਿਆਣੇ ਦੇ ਹੀ ਨੇ ਅਤੇ ਤਿੰਨਾਂ ਨੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਅਤੇ ਫਿਰ ਇਹਨਾਂ ਨੇ ਚੋਰੀ ਕੀਤੀ ਹੈ।
ਕੋਈ ਹੋਰ ਬੰਦੇ ਇਨਵੋਲਵ ਹੋਣ ਹਰਿਆਣਾ ਦੇ ਨਾਲ?
ਨਹੀਂ ਜੀ, ਇਹਨਾਂ ਦੇ ਨਾਲ ਇਹ ਤਿੰਨੇ ਜਾਣੇ ਸੀਗੇ।
ਇਹਨਾਂ ਦੀ ਇਤਲਾਹ ਜਮਾਤ ਨੂੰ ਜਾਣਕਾਰੀ ਕਿਸ ਤਰ੍ਹਾਂ, ਕਿਸ ਸੋਰਸ ਤੋਂ ਜਿਹੜੇ ਪਤਾ ਲੱਗਿਆ ਜੀ ਬੰਦੇ ਇੱਥੋਂ ਪੰਜਾਬ ਦੇ?
ਇਨਵੈਸਟੀਗੇਸ਼ਨ ਦੌਰਾਨ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਅਤੇ ਇਹਨਾਂ ਦਾ ਪਿਛਲਾ ਰਿਕਾਰਡ ਅਸੀਂ ਚੈੱਕ ਕਰ ਲਿਆ ਸੀ। ਇਹ ਉਹ ਪਿੱਛੇ ਜਿਹੇ ਜੇਲ੍ਹ 'ਚੋਂ ਆਏ ਸੀ ਬਾਹਰ ਵਾਲੇ, ਥੋੜ੍ਹਾ ਚਿਰ ਹੀ ਹੋਇਆ ਸੀ ਇਹਨਾਂ ਨੂੰ ਜੇਲ੍ਹ ਤੋਂ ਬਾਹਰ ਆਏ।
ਰਿਮਾਂਡ ਵਗੈਰਾ ਲਿਆ?
ਤਿੰਨੋਂ ਜਾਣੇ ਜੇਲ੍ਹ 'ਚ ਸੀ?
ਇਹ ਤਿੰਨੇ ਜਾਣੇ ਜੇਲ੍ਹ 'ਚ ਸੀ।
ਦੋ ਹੁਣ ਆਏ ਨੇ ਸਰ 2 ਕੁ ਮਹੀਨੇ ਪਹਿਲਾਂ, ਇੱਕ ਪਹਿਲਾਂ ਆਲਰੇਡੀ 4 ਮਹੀਨੇ ਪਹਿਲਾਂ ਬਾਹਰ।
ਪੁਲਿਸ ਰਿਮਾਂਡ ਸਰ ਇਹਨਾਂ ਦਾ ਕੋਈ ਹੋਣ ਗਿਆ?
ਇਹਨਾਂ ਦਾ ਅਸੀਂ 4 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ। ਹੁਣ ਅਸੀਂ ਇਹਨਾਂ ਨੂੰ ਜੇਲ੍ਹ ਛੱਡਾਂਗੇ। ਹਦਾਇਤਾਂ ਜਾਰੀ ਅਸੀਂ ਪਹਿਲਾਂ ਵੀ ਕਰਦੇ ਹਾਂ, ਅਸੀਂ ਹੁਣ ਵੀ ਕੀਤੀਆਂ ਨੇ ਵੀ ਆਪਦਾ ਪੱਕਾ ਗਾਰਡ ਹੈ ਜਿਹੜਾ ਉਹ ਰਾਤ ਨੂੰ ਰੱਖੋ, 24 ਘੰਟੇ ਲਈ ਗਾਰਡ ਹੈ ਜਿਹੜਾ ਵਿਦ ਵੈਪਨ ਉੱਥੇ ਲਾ ਕੇ ਰੱਖੋ। ਬੈਂਕ ਵਾਲਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ।